ਵੇਖੋ ਜੀ, ਨੌਜਵਾਨ ਮੁੰਡਾ ਇਸ਼ਨਾਨ ਕਰ ਰਿਹਾ ਹੈ, ਨਾਲੇ ਘੁੰਮ ਰਿਹਾ ਹੈ। ਇਹ ਜਦੋਂ ਆਉਣਾ ਹੈ ਵਿੱਚ ਦੱਸ ਦੀਂ ਮੈਨੂੰ, ਪਾਸੇ ਕਰ ਲੂੰਗਾ।
ਆਉਣ ਲੱਗਿਆ।
ਆ ਜਾ, ਚੱਲ। ਬਹਿ ਜਾ। ਇਹ ਨੇ ਗਰਮੀਆਂ ਦੀ ਰੁੱਤ ਦੇ ਨਜ਼ਾਰੇ।
ਠੰਡੇ ਪਾਣੀ ਨਾਲ।
ਠੰਡੇ ਪਾਣੀਆਂ ਵਿੱਚ ਨਹਾਓ, ਬਾਗਾਂ ਦੀ ਹਵਾ ਲਓ, ਖੁੱਲ੍ਹੀ ਹਵਾ, ਆਕਸੀਜਨ ਵਾਧੂ। ਜਿੰਨੇ ਰੁੱਖ ਲਾਓਗੇ, ਓਨਾ ਹੀ ਸੁੱਖ ਪਾਓਗੇ। ਜਿੰਨੇ ਰੁੱਖ ਲਾਓਗੇ, ਜਿੰਨੇ ਰੁੱਖ ਪਾਲੋਗੇ, ਉਹਨਾਂ ਦੇ ਨਾਲ ਤੁਹਾਡੀ ਆਪਣੀ ਸਿਹਤ, ਆਪਣਾ ਆਲਾ ਦੁਆਲਾ ਤੇ ਵਾਤਾਵਰਨ, ਜਿਹੜਾ ਪਾਣੀ ਦੀ ਘਾਟ ਆ ਰਹੀ ਆ, ਉਹ ਵੀ ਪੂਰੀ ਹੋ ਜਾਏਗੀ। ਬਰਸਾਤਾਂ ਹੋਇਆ ਕਰਨਗੀਆਂ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਸਾਉਣ ਦੇ ਮੀਂਹ ਪੈਂਦੇ ਸੀ, ਉਵੇਂ ਮੀਂਹ ਪਿਆ ਕਰਨਗੇ। ਪਰ ਜਿਵੇਂ ਜਿਵੇਂ ਅਸੀਂ ਧਰਤੀਆਂ ਨੂੰ ਅੱਗਾਂ ਲਾ ਰਹੇ ਹਾਂ, ਨਾੜ ਸਾੜ ਰਹੇ ਹਾਂ, ਪਰਾਲੀਆਂ ਸਾੜ ਰਹੇ ਹਾਂ, ਰੁੱਖ ਸਾੜ ਰਹੇ ਹਾਂ, ਜਾਨਵਰ ਮਾਰ ਰਹੇ ਹਾਂ, ਉਹਨਾਂ ਦੇ ਆਲ੍ਹਣੇ ਸਾੜੇ ਜਾ ਰਹੇ ਨੇ। ਇਹ ਇੱਕ ਗੁਨਾਹ ਹੈ ਜਿਹੜਾ ਸਾਨੂੰ ਵੀ ਸੰਤਾਪ ਭੋਗਣ ਲਈ ਮਜਬੂਰ ਕਰ ਰਿਹਾ ਹੈ। ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਸਤਰ ਆ, ਬਹੁਤ ਨੀਵਾਂ ਜਾ ਚੁੱਕਾ ਹੈ। ਪੰਜਾਬ ਵਰਗੇ ਪੰਜ ਦਰਿਆਵਾਂ ਦੇ ਦੇਸ਼ ਵਿੱਚ ਲੋਕਾਂ ਨੂੰ ਟੈਂਕਰਾਂ ਦਾ ਪਾਣੀ, ਬੋਤਲਾਂ ਦਾ ਪਾਣੀ ਪੀਣਾ ਪੈ ਰਿਹਾ ਹੈ। ਇਹੋ ਜਿਹੇ ਨਜ਼ਾਰੇ ਜਿਹੜੇ ਨੇ, ਇਹ ਆਪਣਿਆਂ ਘਰਾਂ ਦੇ ਵਿੱਚ, ਆਪਣਿਆਂ ਖੇਤਾਂ ਦੇ ਵਿੱਚ, ਹਰ ਜ਼ਿਮੀਂਦਾਰ ਨੂੰ ਆਪਣੇ ਖੇਤਾਂ ਦੇ ਵਿੱਚ ਬਾਗ ਲਾਉਣੇ ਚਾਹੀਦੇ ਨੇ, ਇੱਕ ਛੋਟੇ ਛੋਟੇ ਜੰਗਲ ਬਣਾਉਣੇ ਚਾਹੀਦੇ ਨੇ, ਜਿਹਦੇ ਵਿੱਚ ਬੱਚੇ ਆਣ ਕੇ ਖੇਡਣ, ਮੌਜਾਂ ਮਾਣਨ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਧਰਤੀ ਦਾ ਨਜ਼ਾਰਾ ਕੀ ਹੈ। ਤੇ ਇਹ ਸਵਰਗ ਹੈ, ਇਹ ਸਵਰਗ ਹੈ ਜਿੱਥੇ ਅਸੀਂ ਜ਼ਿੰਦਗੀ ਦੀ ਅਸਲੀਅਤ ਨੂੰ ਪਹਿਚਾਣ ਸਕਦੇ ਹਾਂ। ਏਸੀਆਂ ਦੇ ਵਿੱਚ ਬਹਿ ਕੇ, ਏਸੀਆਂ ਦੇ ਵਿੱਚ ਬਹਿ ਕੇ ਆਪਣੀ ਜਿਹੜੀ ਜ਼ਿੰਦਗੀ ਆ, ਉਹਨੂੰ ਆਈਸੋਲੇਟ ਕੀਤਾ ਹੋਇਆ ਹੈ। ਇਸ ਕਰਕੇ ਇਹਨੂੰ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਪੈਲੀਆਂ ਦੇ ਵਿੱਚ ਰੁੱਖ ਲਾਓ, ਜਿੰਨੇ ਲਾ ਸਕਦੇ ਹੋ ਵੱਧ ਤੋਂ ਵੱਧ ਰੁੱਖ ਲਾਓ। ਘੱਟੋ ਘੱਟ ਆਪਣੀਆਂ ਪਾਣੀ ਬਰਬਾਦ ਨਾ ਕਰੋ। ਵੇਖੋ, ਨਿੱਕਾ ਜਿਹਾ ਮੁੰਡਾ ਕਹਿ ਰਿਹਾ ਕਿ ਪਾਣੀ ਬਰਬਾਦ ਨਾ ਕਰੋ। ਜਿਹੜੀਆਂ ਤੁਸੀਂ ਕਾਰਾਂ, ਮੱਝਾਂ, ਡੰਗਰ, ਆਪਣੇ ਵਿਹੜੇ ਜਿਹੜੇ ਪਾਣੀ ਦੀ ਵਰਤੋਂ ਕਰ ਰਹੇ ਹੋ, ਉਹ ਪੀਣ ਵਾਲਾ ਪਾਣੀ ਹੈ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਇਹ ਇੱਕ ਪੁੰਨ ਹੋਏਗਾ। ਇਹ ਸਾਡੀ Drishti ਚੈਨਲ ਵੱਲੋਂ ਅਪੀਲ ਹੈ ਕਿ ਮਤਲਬ ਤੁਸੀਂ ਜਿੰਨਾ ਪਾਣੀ ਬਚਾਓਗੇ, ਓਨਾ ਹੀ ਦੇਸ਼ ਦੀ, ਆਪਣੀ ਕੌਮ ਦੀ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਦੀ ਰਾਖੀ ਕਰੋਗੇ। ਆਹ ਮੈਸੇਜ ਸੁਣਿਓ।
ਜੇ ਤੁਸੀਂ ਪਾਣੀ ਵੇਸਟ ਕਰੋਗੇ, ਬਾਅਦ ਚੋਂ ਤਾਂ ਪਾਣੀ ਮਿਲਣਾ ਨਹੀਂ। ਜੇ ਪਾਣੀ ਬਚਾਓਗੇ, ਤੁਹਾਨੂੰ ਬਾਅਦ ਚੋਂ ਵੀ ਪਾਣੀ ਮਿਲ ਜੂਗਾ। ਇਸ ਲਈ ਧਿਆਨ ਰੱਖੋ।
ਵੇਖੋ ਜੀ, ਛੋਟਾ ਜਿਹਾ ਬੱਚਾ ਤੁਹਾਨੂੰ ਸਿੱਖਿਆ ਦੇ ਰਿਹਾ ਹੈ ਕਿ ਜੇ ਪਾਣੀ ਮੁੱਕ ਗਿਆ ਤਾਂ ਪਾਣੀ ਪੀਓਗੇ ਕਿੱਥੋਂ, ਕਿੱਥੋਂ ਲਓਗੇ? ਜੇ ਪਾਣੀ ਹੋਇਆ ਤਾਂ ਆਪਣੀ ਜ਼ਿੰਦਗੀ ਹੈ। ਇਸ ਕਰਕੇ ਕੋਸ਼ਿਸ਼ ਕਰੋ
ਜਿੱਦਾਂ ਕਹਿੰਦੇ, ਜਲ ਹੀ ਜੀਵਨ ਹੈ।
ਕਿ ਜਲ ਹੀ ਜੀਵਨ ਹੈ। ਬੜਾ ਵਧੀਆ ਮੈਸੇਜ ਦਿੱਤਾ ਮੁੰਡੇ ਨੇ। ਉਹ ਆਂਹਦਾ ਕਿ ਜਲ ਹੀ ਜੀਵਨ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਬਚਾਓ, ਆਪਣੇ ਬੱਚਿਆਂ ਨੂੰ ਬਚਾਓ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਓ, ਤਾਂ ਕਿ ਤੰਦਰੁਸਤੀ ਜਿਹੜੀ ਹੈ ਤੁਹਾਡਾ ਮੁਕੱਦਰ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।